ਬੀਜੇਪੀ ਪਾਰਟੀ ਨਾਲ ਪਿਆਰ ਕੀਤਾ ਮੈਂ ਦਿੱਲੀ ਤੌਰ ਤੇ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਔਰ ਜਿਹੜੇ ਬੀਜੇਪੀ ਦੇ ਲੀਡਰ ਤੇ ਵਰਕਰ ਇਸ ਇਲੈਕਸ਼ਨ ਮੁਹਿੰਮ ਦੇ ਵਿੱਚ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਮੈਂ ਦਿੱਲੀ ਤੌਰ ਤੇ ਤੁਹਾਡਾ ਵੀ ਸ਼ੁਕਰੀਆਦਤ ਸ਼ੁਕਰੀਆਦਤ ਤੇ ਧੰਨਵਾਦ ਕਰਦਾ ਹਾਂ ਨਤੀਜੇ ਆਪਣੇ ਪਸੰਦ ਦੇ ਮੁਤਾਬਕ ਨਹੀਂ ਸੀ ਮੈਨੂੰ ਵੀ ਪਤਾ ਸੀ ਕਿ 2 ਮਹੀਨੇ ਕਾਫੀ ਨਹੀਂ ਹੁੰਦੇ ਪੁਰਾਣੇ ਤਲਕਾਤ ਤਾਜ਼ਾ ਕਰਨ ਲਈ ਬਰਹਾਲ ਜਿੱਤ ਹਾਰ ਤਾਂ ਮਰਦ ਦਾ ਗਹਿਣਾ ਹੁੰਦਾ ਹੈ ਤੇ ਪ੍ਰਮਾਤਮਾ ਨੇ ਮਨਪ੍ਰੀਤ ਨੂੰ ਜਦੋਂ ਵੀ ਕੋਈ ਜਿੱਤ ਜਾਂ ਇੱਜ਼ਤ ਦਿੱਤੀ ਹੈ ਮੇਰਾ ਸਿਰ ਹਮੇਸ਼ਾ ਝੁਕਦਾ ਤੁਰਿਆ ਗਿਆ ਹੈ ਤੇ ਜਦੋਂ ਮੇਰੇ ਹਿੱਸੇ ਚ ਕਿਤੇ ਹਾਰ ਆਈ ਹੈ ਮੈਂ ਆਪਣਾ ਸਿਰ ਉੱਚਾ ਚੱਕਦਾ ਤੇ ਉਸ ਹਾਰ ਦੇ ਵਿੱਚ ਆਪਣੀਆਂ ਗਲਤੀਆਂ ਆਪਣੀਆਂ ਕਮੀਆਂ ਤੇ ਆਪਣੀਆਂ ناکਾਮੀਆਂ ਦੀ ਤਲਾਸ਼ ਕਰਦਾ ਮੈਂ ਅਗਲੇ 2-3 ਮਹੀਨਿਆਂ ਦੇ ਵਿੱਚ ਜੋ ਮਨਪ੍ਰੀਤ ਦੀਆਂ ਕਮੀਆਂ ਗਲਤੀਆਂ ਤੇ ناکਾਮੀਆਂ ਉਹਦੀ ਦੁਰਸਤਈ ਕਰਾਂਗਾ ਤੇ ਇਸ ਆਰ ਨੂੰ ਜਿੱਤ ਦੇ ਵਿੱਚ ਤਬਦੀਲ ਕਰਨ ਦੀ ਕੋਸ਼ਿਸ਼ ਕਰਾਂਗਾ ਅੱਜ ਸਭ ਤੋਂ ਪਹਿਲੇ ਜਿਹੜੇ ਲਵਜ਼ ਹੈ ਮਨਪ੍ਰੀਤ ਦੇ ਉਹ ਡਿੰਪੀ ਢਿੱਲੋਂ ਸਾਹਿਬ ਜਿਹੜੇ ਕਿ ਐਮ ਐਲ ਏ ਬਣੇ ਆ ਉਹਨਾਂ ਨੂੰ ਵਧਾਈ ਤੇ ਮੁਬਾਰਕਬਾਦ ਪੇਸ਼ ਕਰਦਾ 70000 ਬੰਦੇ ਦੀ ਚੋਣ ਗਲਤ ਨਹੀਂ ਹੋ ਸਕਦੀ ਪਰ ਇੱਕ ਛੋਟੀ ਜਿਹੀ ਨਸੀਹਤ ਵੀ ਆਪਣੇ ਛੋਟੇ ਵੀਰ ਨੂੰ ਦਵਾਂਗਾ ਕਿ ਇਸ ਜਿੱਤ ਨੂੰ ਇਨਾਮ ਨਾ ਸਮਝ ਬੈਠਿਆ ਜੇ ਇਹਨੂੰ ਇਮਤਿਹਾਨ ਸਮਝਿਆ ਜੇ ਔਰ ਪ੍ਰਮਾਤਮਾ ਕਰੇ ਕਿ ਤੁਸੀਂ ਇਸ ਇਮਤਿਹਾਨ ਦੇ ਵਿੱਚ ਵੀ ਪਾਸ ਹੋ ਔਰ ਜਿਹੜੇ ਜਿਹੜੇ ਵਾਦੇ ਤੁਸੀਂ ਗਿੱਦੜਵਾ ਹਲਕੇ ਨਾਲ ਕੀਤੇ ਆ ਕਿ 2.5 ਸਾਲ ਦੇ ਵਿੱਚ 28 ਸਾਲ ਦਾ ਰਿਕਾਰਡ ਤੁਸੀਂ ਤੋੜਨਾ ਹੈ ਪਰਮਾਤਮਾ ਕਰੇ ਕਿ ਤੁਸੀਂ ਇਹਨੂੰ ਪ੍ਰਵਾਨ ਚੜਾ ਸਕੋ ਰਾਜੇ ਵਿਡਿੰਗ ਦੀ ਦੌਲਤ ਤੋਂ ਨੂੰ ਹਾਰ ਤੋਂ ਨਹੀਂ ਬਚਾ ਸਕੀ ਰਾਜੇ ਵਿਡਿੰਗ ਨੇ ਜਦੋਂ ਦੇ ਐਮਐਲਏ ਬੜੇ ਆ ਗਿੱਦੜਵੇ ਹਲਕੇ ਦੇ ਵਿੱਚ ਉਹਨਾਂ ਦੇ ਦੋ ਬਿਆਨ ਗੂੰਜ ਰਹੇ ਆ ਇੱਕ ਤਾਂ ਮੈਂ ਗਰੀਬ ਪਰਿਵਾਰ ਤੋਂ ਆ ਦੂਸਰਾ ਮੈਂ ਯਤੀਮ ਆ ਕਾਸ਼ ਜਿੰਨੀ ਦੌਲਤ ਰਾਜਾ ਵਿਡਿੰਗ ਕੋਲੇ ਹੈ ਇਹ ਪੰਜਾਬ ਦੇ ਹਰ ਗਰੀਬ ਕੋਲੇ ਹੋਵੇ ਹਮੇਸ਼ਾ ਰਾਜੇ ਵਿਡਿੰਗ ਨੇ ਬਾਦਲ ਪਰਿਵਾਰ ਦੀ ਜਿਹੜੀ ਵਿਰਾਸਤ ਦੀ ਸਿਆਸਤ ਹੈ ਉਹਦੀ ਨਿੰਦਿਆ ਕੀਤੀ ਹੈ ਪਰ ਜਦੋਂ ਆਪਣੀ ਵਾਰੀ ਆਈ ਤੇ ਟਿਕਟ ਆਪਣੇ ਘਰ ਦੇ ਵਿੱਚ ਰੱਖਣੀ ਇਹਨਾਂ ਨੇ ਮੁਨਾਸਿਬ ਸਮਝੀ ਦੂਸਰੇ ਦੀ ਵਿਰਾਸਤ ਹਮੇਸ਼ਾ ਮਾੜੀ ਲੱਗਦੀ ਹੈ ਆਪਦੀ ਵਿਰਾਸਤ ਹਮੇਸ਼ਾ ਚੰਗੀ ਲੱਗਦੀ ਹੈ ਔਰ ਮੈਨੂੰ ਹਜ਼ਾਰਾਂ ਲੋਕ ਐਸੇ ਮਿਲੇ ਗਿੱਜੜਵਾ ਹਲਕੇ ਦੇ ਵਿੱਚ ਜਿਹੜੇ ਕਹਿੰਦੇ ਕਿ ਮਨਪ੍ਰੀਤ 27 ਚ ਤੈਨੂੰ ਵੋਟਾਂ ਪਾ ਦਾਂਗੇ ਐਸ ਵਾਰੀ ਅਸੀਂ ਤੈਨੂੰ ਵੋਟਾਂ ਇਸ ਕਰਕੇ ਨਹੀਂ ਪਾ ਰਹੇ ਕਿਉਂਕਿ ਅਸੀਂ ਰਾਜੇ ਵਿਡਿੰਗ ਦੇ ਹੰਕਾਰ ਨੂੰ ਤੋੜਨਾ ਹੈ ਉਹਦੇ ਧੌਣ 'ਚ ਜਿਹੜਾ ਕਿਲ੍ਹਾ ਹੈ ਉਹ ਕਿਲ੍ਹਾ ਕੱਢਣਾ ਹੈ ਬਰਹਾਲ ਮੈਂ ਇਲੈਕਸ਼ਨ ਦੇ ਦੌਰਾਨ ਵੀ ਕਿਹਾ ਸੀ ਔਰ ਅੱਜ ਇਸ ਮੌਕੇ ਤੇ ਫੇਰ ਦੁਹਰਾਉਣਾ ਹੈ ਕਿ ਮਨਪ੍ਰੀਤ ਦੀ ਜਿੰਨੀ ਬਕਾਇਆ ਉਮਰ ਹੈ ਇਹ ਮੈਂ ਗਿੱਜੜਵਾ ਹਲਕੇ ਦੇ ਲੋਕਾਂ ਦੀ ਸੇਵਾ 'ਚ ਖਰਚ ਕਰਾਂਗਾ ਔਰ ਕਈ ਲੋਕ ਜਿਨ੍ਹਾਂ ਨੇ ਵੋਟਾਂ ਨਹੀਂ ਵੀ ਪਾਈਆਂ ਮੈਂ ਉਹਨਾਂ ਨੂੰ ਵੀ ਅੱਜ ਇਸ ਮੌਕੇ ਤੇ ਕਵਾਂਗਾ ਕਿ ਜੇ ਮਨਪ੍ਰੀਤ ਤੁਹਾਡੇ ਕਿਸੇ ਅਰਥ ਆ ਸਕੇ ਮਨਪ੍ਰੀਤ ਤੁਹਾਡਾ ਕੋਈ ਕੰਮ ਕਰ ਸਕੇ ਮੈਂ ਤੁਹਾਡੇ ਕਿਸੇ ਕਿਸੇ ਕੰਮ 'ਚ ਮੈਂ ਤੁਹਾਡਾ ਸਹਾਇੀ ਬਣ ਸਕਾਂ ਬਿਨਾਂ ਖੋਫ ਬਿਨਾਂ ਚੀਜ਼ਕ ਤੁਸੀਂ ਮਨਪ੍ਰੀਤ ਦੇ ਦਫ਼ਤਰ ਆਇਆ ਜੇ ਤੁਸੀਂ ਮੈਨੂੰ ਚਾਰ ਮਰਤਬਾ ਪਹਿਲਾਂ ਐਮਐਲਏ ਬਣਾਇਆ ਤੁਹਾਡੇ ਬਜ਼ੁਰਗਾਂ ਨੇ ਮੈਨੂੰ ਐਮਐਲਏ ਬਣਾਇਆ ਤੁਹਾਡੇ ਮਨ 'ਚ ਇਹ ਨਾ ਹੋਵੇ ਕਿ ਅਸੀਂ ਇਸ ਵਾਰ ਸਪੋਰਟ ਨਹੀਂ ਕੀਤੀ ਇਸ ਕਰਕੇ ਅਸੀਂ ਮਨਪ੍ਰੀਤ ਕੋਲੇ ਨਹੀਂ ਆਉਣਾ ਔਰ ਜੇ ਮੇਰੇ ਰੱਬ ਨੂੰ ਮਨਜ਼ੂਰ ਹੋਇਆ ਔਰ ਜੇ ਪੰਜਾਬ ਦੇ ਲੋਕਾਂ ਨੇ ਸਾਥ ਦਿੱਤਾ ਤਾਂ ਅਗਲੀ ਸਰਕਾਰ ਜਿਹੜੀ ਸਤਾਈ ਚ ਹੈ ਬੀਜੇਪੀ ਦੀ ਸਰਕਾਰ ਪੰਜਾਬ 'ਚ ਬਣਾਵਾਂਗੇ ਔਰ ਪੰਜਾਬ ਦੀ ਕਿਸਮਤ ਪੰਜਾਬ ਦੀ ਤਕਦੀਰ ਤੇ ਪੰਜਾਬ ਦੇ ਹਾਲਾਤ ਨੂੰ ਬਦਲਾਂਗੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ